ਪਿਛਲੇ ਇੱਕ ਦਹਾਕੇ ਵਿੱਚ ਭਾਰਤ ਦੀਆਂ ਆਰਥਿਕ ਨੀਤੀਆਂ ਵਿੱਚ ਸੰਤੁਲਿਤ ਵਿਕਾਸ ਨੂੰ ਗਤੀ ਮਿਲੀ ਹੈ, ਜਿਸ ਨੇ ਨਾ ਸਿਰਫ ਲੱਖਾਂ ਲੋਕਾਂ ਨੂੰ ਗਰੀਬੀ ਤੋਂ ਬਾਹਰ ਲਿਆਂਦਾ ਹੈ, ਬਲਕਿ ਅਸੰਤੁਲਿਤਤਾ ਨੂੰ ਵੀ ਇਤਿਹਾਸਿਕ ਰੂਪ ਵਿੱਚ ਘੱਟ ਕੀਤਾ ਹੈ। ਪ੍ਰਸਿੱਧ ਅਰਥ ਸ਼ਾਸਤਰੀ ਸੁਰਜੀਤ ਐਸ ਭੱਲਾ ਅਤੇ ਕਰਨ ਭਸੀਨ ਨੇ ਭਾਰਤ ਵਿੱਚ ਹੋਏ ਇਸ ਇਤਿਹਾਸਿਕ ਬਦਲਾਅ ਦਾ ਜ਼ਿਕਰ ਆਪਣੇ ਅਧਿਐਨ ਵਿੱਚ ਕੀਤਾ ਹੈ, ਜਿਸ ਵਿੱਚ ਵਿਕਸਿਤ ਭਾਰਤ ਦਾ ਵਿਜ਼ਨ ਸਾਰਥਕ ਹੁੰਦਾ ਨਜ਼ਰ ਆ ਰਿਹਾ ਹੈ। ਪੇਸ਼ ਹੈ ਇੱਕ ਰਿਪੋਰਟ।
ਸਰਕਾਰ ਦੀਆਂ ਨੀਤੀਆਂ ਦੇ ਚਲਦਿਆਂ ਕਿਵੇਂ ਦੇਸ਼ ਵਿੱਚ ਅਸਮਾਨਤਾ ਵਿੱਚ ਗਿਰਾਵਟ ਤੇ ਬਹੁਤ ਜ਼ਿਆਦਾ ਗਰੀਬੀ ਨੂੰ ਖਤਮ ਕੀਤਾ ਏ, ਇਸ ਦੀ ਉਦਾਹਰਣ ਇੱਕ ਵਾਰ ਫੇਰ ਵਿਸ਼ਵ ਪੱਧਰ ਤੇ ਨਜ਼ਰ ਆ ਰਹੀ ਹੈ। I M F ਦੇ ਸਾਬਕਾ ਕਾਰਜਕਾਰੀ ਨਿਦੇਸ਼ਕ ਤੇ ਪ੍ਰਸਿੱਧ ਅਰਥਸ਼ਾਸਤਰੀ ਸੁਰਜੀਤ ਐਸ ਭੱਲਾ ਤੇ ਕਰਨ ਭਸੀਨ ਨੇ ਆਪਣੇ ਇੱਕ ਨਵੇਂ ਅਧਿਐਨ ਵਿੱਚ ਇਹ ਇਤਿਹਾਸਿਕ ਖੁਲਾਸਾ ਕੀਤਾ ਏ। ਮਾਰਚ ਵੀਹ ਸੌ ਪੱਚੀ ਵਿੱਚ ਪ੍ਰਕਾਸ਼ਿਤ ਭਾਰਤ ਵਿੱਚ ਸਮਾਵੇਸ਼ੀ ਵਿਕਾਸ ਦੇ ਚਾਰ ਤੱਥਾਂ ਵਾਲੇ ਇਸ ਪੇਪਰ ਵਿੱਚ ਰਾਸ਼ਟਰੀ ਅੰਕੜਾ ਦਫ਼ਤਰ ਦੇ ਘਰੇਲੂ ਖਪਤ ਖਰਚ ਸਰਵੇਖਣ ਵੀਹ ਸੌ ਬਾਈ ਤੇਈ ਤੇ ਤੇਈ ਚੌਵੀ ਦੇ ਡਾਟਾ ਦੀ ਵਰਤੋਂ ਕਰਦਿਆਂ ਵਰਣਨਯੋਗ ਪ੍ਰਗਤੀ ਦਾ ਜ਼ਿਕਰ ਕੀਤਾ ਏ। ਡਾਟਾ ਦੇ ਅਨੁਸਾਰ ਸਭ ਤੋਂ ਗਰੀਬ ਵਰਗਾਂ ਨੂੰ ਸਭ ਤੋਂ ਵੱਧ ਲਾਭ ਮਿਲਿਆ ਏ। ਨਾਲ ਹੀ ਅਨਾਜ, ਉਪਭੋਗਤਾ ਵਸਤੂਆਂ ਤੇ ਸਥਾਈ ਵਸਤੂਆਂ ਦੀ ਖਪਤ ਵਧੀ ਏ, ਜਿਸ ਦੇ ਚਲਦਿਆਂ ਬਹੁਤ ਜ਼ਿਆਦਾ ਗਰੀਬੀ, ਜੋ ਵਿਸ਼ਵ ਬੈਂਕ ਦੇ ਇੱਕ ਇਸ਼ਾਰੀਆ ਨੌ ਡਾਲਰ ਖਰੀਦ ਸ਼ਕਤੀ ਸਮਰੱਥਾ ਗਰੀਬੀ ਰੇਖਾ ਨਾਲ ਮਾਪੀ ਜਾਂਦੀ ਏ, ਅਨੁਸਾਰ ਸਭ ਤੋਂ ਵੱਧ ਗਰੀਬੀ ਵੀਹ ਸੌ ਗਿਆਰਾਂ ਬਾਰਾਂ ਵਿੱਚ ਬਾਰਾਂ ਇਸ਼ਾਰੀਆ ਦੋ ਫੀਸਦ ਸੀ, ਜੋ ਵੀਹ ਸੌ ਤੇਈ ਚੌਵੀ ਵਿੱਚ ਗਿਰਾਵਟ ਨਾਲ ਸਿਰਫ ਇੱਕ ਫੀਸਦ ਰਹਿ ਗਈ ਹੈ। ਹੇਠਲੇ ਮੱਧ ਵਰਗ ਆਮਦਨ ਵਾਲੀਆਂ ਅਰਥ ਵਿਵਸਥਾਵਾਂ ਲਈ ਵਾਜਬ ਤਿੰਨ ਇਸ਼ਾਰੀਆ ਛੇ ਪੰਜ ਡਾਲਰ ਪੀ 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 ਰੇਖਾ ਤੇ ਵੀ ਗਰੀਬੀ ਵੀਹ ਸੌ ਬਾਰਾਂ ਤੇਰਾਂ ਵਿੱਚ ਬਵੰਜਾ ਇਸ਼ਾਰੀਆ ਅੱਠ ਫੀਸਦ ਤੋਂ ਵੀਹ ਸੌ ਤੇਈ ਚੌਵੀ ਵਿੱਚ ਪੰਦਰਾਂ ਇਸ਼ਾਰੀਆ ਛੇ ਫੀਸਦ ਤੱਕ ਤੇਜ਼ੀ ਨਾਲ ਘੱਟ ਹੋਈ ਹੈ, ਜਿਸ ਲਈ ਮੁੱਖ ਕਾਰਨ ਘਰੇਲੂ ਪ੍ਰਤੀ ਵਿਅਕਤੀ ਮਹੀਨਾ ਖਪਤ ਖਰਚੇ ਵਿੱਚ ਵਰਣਨਯੋਗ ਵਾਧਾ ਦੱਸਿਆ ਜਾਂਦਾ ਹੈ।
The I M F have projected that India will be growing at six point five percent as against three percent all over globally. And now two factors which are important to be noticed in I M F report is that it will be crucial for India that private investment as well as the foreign investment for institutional investment should grow. It will not only be the government investment, it is a, a private investment which has to do.
ਅਧਿਐਨ ਵਿੱਚ ਖਪਤ ਅਸਮਾਨਤਾ ਵਿੱਚ ਦਰਜ ਹੋਈ ਇਤਿਹਾਸਿਕ ਗਿਰਾਵਟ ਦਾ ਵੀ ਜ਼ਿਕਰ ਹੈ, ਜੋ ਵੀਹ ਸੌ ਗਿਆਰਾਂ ਬਾਰਾਂ ਵਿੱਚ ਸੈਂਤੀ ਇਸ਼ਾਰੀਆ ਪੰਜ ਫੀਸਦ ਤੋਂ ਵੀਹ ਸੌ ਤੇਈ ਚੌਵੀ ਵਿੱਚ ਉਨੱਤੀ ਇਸ਼ਾਰੀਆ ਇੱਕ ਤੱਕ ਘੱਟ ਹੋ ਗਈ ਸੀ। ਛੇ ਦਹਾਕਿਆਂ ਦੇ ਖਪਤ ਸਰਵੇਖਣ ਡਾਟਾ ਵਿੱਚ ਪਹਿਲੀ ਵਾਰ ਅਸਮਾਨਤਾ ਵਿੱਚ ਇੰਨੀ ਤੇਜ਼ੀ ਨਾਲ ਗਿਰਾਵਟ ਦੇਖੀ ਗਈ ਹੈ। ਨਾਲ ਹੀ ਅਰਥਸ਼ਾਸਤਰੀਆਂ ਦਾ ਸੁਝਾਅ ਹੈ ਕਿ ਦਹਾਕੇ ਪਹਿਲਾਂ ਤੇਂਦੁਲਕਰ ਤੇ ਰੰਗਰਾਜਨ ਫਰੇਮਵਰਕ ਤਹਿਤ ਬਣਾਈ ਗਈ ਅਧਿਕਾਰਿਤ ਗਰੀਬੀ ਰੇਖਾ ਹੁਣ ਪ੍ਰਸੰਗਿਕ ਨਹੀਂ ਹੈ। ਬਹੁਤ ਜ਼ਿਆਦਾ ਅੱਤ ਦੀ ਗਰੀਬੀ ਖਤਮ ਹੋਣ ਦੇ ਨਾਲ ਸਾਨੂੰ ਇੱਕ ਨਵੇਂ ਦ੍ਰਿਸ਼ਟੀਕੋਣ ਦੀ ਲੋੜ ਹੈ, ਜਿਸ ਨਾਲ ਅੱਜ ਦੀ ਆਰਥਿਕ ਅਸਲੀਅਤ ਨੂੰ ਬਿਹਤਰ ਢੰਗ ਨਾਲ ਦੇਖਿਆ ਜਾ ਸਕੇ।
ਬਹਰਹਾਲ, ਵਿਸ਼ਵ ਵਿੱਚ ਤੇਜ਼ੀ ਨਾਲ ਵਧਦੀ ਭਾਰਤੀ ਅਰਥ ਵਿਵਸਥਾ ਲਈ ਭਾਵੇਂ ਕਈ ਮੋਰਚਿਆਂ ਤੇ ਚੁਣੌਤੀਆਂ ਨੇ, ਪਰ ਦੇਸ਼ ਵਿੱਚ ਸਮਾਵੇਸ਼ੀ ਵਿਕਾਸ ਨੂੰ ਦਿਖਾਉਂਦੀ ਇਹ ਰਿਪੋਰਟ ਭਾਰਤ ਦੇ ਸੁਨਹਿਰੇ ਭਵਿੱਖ ਨਾਲ ਵਿਕਸਿਤ ਭਾਰਤ ਦੇ ਮਾਰਗ ਨੂੰ ਸਾਫ਼ ਕਰਦੀ ਨਜ਼ਰ ਆ ਰਹੀ ਹੈ।